ਫੜੇ ਕਿਹੜਾ ਫੜਦਾ, ਚੋਰੀਆਂ ਸੌਦਾ ਥੋੜੀ ਹੋਊਗਾ ਵੀਰੇ। ਸੌਰੀਆਂ ਸੌਦਾ ਨਾ ਕਰ ਲਈ, ਗੱਲ ਵਿਚਲ ਜੂਗੀ।
ਹਾਂ,
ਸਾਡੇ ਸਾਹਮਣੇ ਆ, ਮੈਦਾਨ ਦੇ ਵਿੱਚ ਆ। ਕੀ ਮੰਗਦਾ ਮੈਂ ਦਾ?
ਹਾਂ, ਆਂਗਾ ਤੇ ਬੋਲਾ ਮਾਂ
ਉਹ ਕੀ ਮੰਗਦਾ ਬਾਈ?
ਦੋਵਾਂ ਦਾ ਮੰਗਦੇ ਪੈਂਤੀ ਹਜ਼ਾਰ।
ਹੈ
ਪੁੱਛ ਲਿਓ।
ਕੀ ਮੰਗਦਾ ਵਿਚਾਰਾ?
ਇਹ ਤਿਆਰ ਆਣਗੇ ਵੇਖ ਲੈ, ਤਿਆਰ ਆਣਗੇ ਵੇਖ ਲੈ।
ਹੈ ਕਾਹਦਾ?
ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਜੋੜੀ ਦਾ।
ਜ਼ਿਆਦੇ ਨਹੀਂ ਬਾਈ, ਇੰਨੇ ਨਹੀਂ ਚੱਲਣੇ ਵੀ, ਫਾਇਦਾ ਕੀ?
ਤੋ ਤੂੰ ਦੱਸ ਦੇ ਕੀ ਦੱਸਣਾ ਜਾ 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 ਭਾਈ ਦੇ ਬਣਾ।
ਦੱਸ ਆ ਜਾ।
ਉਹ ਵੀਰੇ ਕੱਦ ਨਹੀਂ, ਲੰਬੇਟ ਨਹੀਂ, ਲੰਬੇ ਨਹੀਂ ਹਨ ਨਾ, ਸਨੱਖ ਥੋੜਾ, ਸਨੱਖ ਘੱਟ ਹੈ ਨਾ ਚ, ਸਨੱਖ ਵੀ ਹੋਵੇ।
ਤੇਰੇ ਅੱਗੇ ਆ ਜਿਹੜਾ।
ਸੱਤਰਾਂ ਸੁੱਤਰਾਂ ਦੇ ਕਿੱਥੇ?
ਗਿਆਰਾਂ ਹੀ ਕਰ ਲੈ।
ਚਾਰ ਹੀ ਕਰ।
ਤੂੰ ਲੈਣਾ?
ਨਾ ਨਾ, ਤੂੰ ਲੈਣਾ, ਮੈਂ ਤਾਂ ਤੇਰੀ ਮੈਂ ਤਾਂ ਲੈਂਦਾ ਹੀ ਨਹੀਂ।
ਮੈਂ ਲੈਣਾ ਤਾਂ ਕੋਈ ਹਿਸਾਬ ਚਾ ਕੇ ਦੱਸ ਯਾਰ ਗੱਲ ਜੀ ਦੇਣੀ।
ਦੱਸ ਤੇ ਤੂੰ ਦੱਸ ਕੋਈ, ਤੂੰ ਦੱਸ ਕੋਈ।
ਹਾਂਜੀ, ਪੈਂਤੀ ਹਜ਼ਾਰ ਦੇ ਦਿੰਨੇ ਚਾਰੇ, ਮੈਂ ਰੱਖਣੇ ਨੇ ਇਹ।
ਨਹੀਂ ਦੇਣਾ।
ਇੱਕ ਹੀ ਮੁੱਲ ਆਂਦਾ ਰਾਜੂ, ਪੱਕਾ ਮੁੱਲ ਆਂਦਾ
ਫਿਰ ਉਹ ਤੇਰੀਆਂ ਨੇ। ਬਸ ਲੋੜ ਹੀ ਨਹੀਂ ਆਪਾਂ ਨੂੰ ਵੀ ਵਾਧੂ ਪਕਾਈ ਕੇ ਪੈਸੇ ਲੈ ਲੈ।
ਨਾ ਨਾ ਨਾ,
ਹੋਰ ਦੇਣੇ ਕਿੰਨੇ ਦੇ ਨੇ?
ਦੇਣੇ ਸੱਠ ਹਜ਼ਾਰ ਦੇ ਦੇਣੇ ਆ।
ਹੈ ਦਿੱਲੀ ਦੂਰ ਵਾਲੀ ਹੈ, ਇੱਕ ਤੂੰ ਓਟ ਚ ਖੜਾ ਹੈ ਨੇਰੇ ਚ
ਉਹ ਤਾਂ ਸਾਹਮਣੇ ਹੋ ਜਾਣਗੇ।
ਤਿੰਨ ਸੌ ਕਿਲੋਮੀਟਰ ਸਾਹਮਣੇ ਹੀ ਆ ਮੈਂ।
ਹੈ। ਨਹੀਂ, ਗਲਤ ਗੱਲ ਨਾ ਕਰ। ਜੇ ਦੇਣੇ ਨੇ ਮੈਥੋਂ ਪੰਜ ਸੌ ਰੁਪਇਆ ਹੋਰ ਲੈ ਲੈ, ਮੈਂ ਪਾਲ ਲੂੰਗਾ।
ਨਾ ਭਰਾਵਾ, ਪੈਂਤੀ ਹਜ਼ਾਰ ਚਾਰਾਂ ਸੌ।
ਸਹੀ ਜ਼ਿਆਦਾ ਲੱਗੇ, ਉਹ ਲੱਗੇ ਖੜੇ ਆ ਰਾਜੂ,
ਵੀਰੇ ਇਦੋਂ ਵੱਧ ਨਹੀਂ ਹੈਗੇ।
ਕਿਉਂ ਕੋਈ ਲਾ ਕੇ ਲੈ ਕੇ ਨਹੀਂ
ਕਿਹਨੇ ਲਾਏ ਐ?
ਇੱਥੇ ਹੀ ਹੈ।
ਜਾਵੇ।
ਕੌਣ ਹੈ?
ਮੇਲੇ ਚ ਹੀ ਫਿਰਦੇ ਆ।
ਕੌਣ ਹੈ ਬੰਦਾ?
ਅੱਠ ਅੱਠਾਂ ਦਾ ਅੱਸੀ ਹਜ਼ਾਰ ਲਾਈ ਜਾਂਦੇ ਆ। ਸੁਣ, ਚਾਰ ਤੋਂ ਚਾਰ ਤੋਂ ਇਹ ਹੈ, ਇੱਕ ਆ ਰਿਹਾ, ਇੱਕ ਪਰਲੀ ਸਾਈਡ ਹੈ ਤੇ ਦੋ ਅੰਦਰ ਹੈ।
ਲੈ ਅੱਠ ਤਾਂ ਹੈ ਨਹੀਂ
ਚੈੱਕ ਕਰ ਲੈ, ਉਹ ਚੈੱਕ ਕਰ ਲੈ, ਛੋਟੇ ਹੈ ਤੂੰ
ਐਡੇ ਐਡੇ
ਐਡੇ ਐਡੇ ਕੋਈ ਛੋਟੇ ਹੋ।
ਸਾਰਾ ਇਕੱਠਾ ਮੰਗਦਾ ਹੈ।
ਨਾ। ਮੈਂ ਤਾਂ ਇਕੱਠਿਆਂ ਜੋਗੀ ਗੁੰਜਾਇਸ਼ ਨਹੀਂ, ਪੈਸੇ ਥੋੜੇ ਨੇ, ਚਾਰੇ ਦੇ ਦੇ।
ਹਾਂ, ਕਿੰਨੇ
ਹੋਰ ਦੇਣੇ ਕਿੰਨੇ ਦੇ ਨੇ ਸਹੀ?
ਚਾਰੋਂ ਸੱਠ ਹਜ਼ਾਰ ਦੇ ਦੇ।
ਸੱਠ ਤਾਂ ਮੰਗੀ ਜਾਂਦਾ ਤੇਰਾ ਆੜੀ ਆੜੀ।
ਤੂੰ ਮੰਗ ਮੰਗੀ ਜਾਂਦੀ ਹੈ ਤਾਂ ਹੀ ਦੇਣੇ ਹੈ।
ਵੇਚਣੇ ਨਹੀਂ,
ਸੈਂਤੀ ਹਜ਼ਾਰ ਦੇ ਦੇਣੇ ਨੇ, ਦੋ ਘੱਟ ਚਾਲੀ ਦੇ ਦੇਣੇ ਨੇ।
ਨਹੀਂ ਦੇ, ਨਹੀਂ ਦੇ।
ਹੁਣ ਦੱਸ ਕੀ ਕਰਾਂ?
ਵੇਚਣੇ ਨਹੀਂ ਇਹਨਾਂ ਨੇ।
ਵੇਚਣੇ ਨਹੀਂ ਹਨਾ।
ਭਾਈ ਪਰੇ ਭਾਈ।
ਯਾਰ, ਉਹ ਤਾਂ ਤੇਰਾ ਦਾਣੇ ਪੁੱਠ ਵਾਲੇ ਸਾਨੂੰ ਤਾਂ ਛੱਡਣਾ ਨਹੀਂ।
ਕਿੱਧਰ ਗਿਆ ਬਾਈ? ਗੁੱਸਾ ਨਾ ਕਰ ਵੀਰ, ਮੰਡੀ ਦੇ ਅੰਦਰ ਖੜਿਆ, ਗੁੱਸਾ ਨਾ ਕਰ ਛੋਟੇ ਵੀਰ,
ਪੁੱਠਾ ਲੈ ਕੇ ਜਾਵਾਂ ਯਾਰ, ਸਾਨੂੰ
ਗੁੱਸੇ ਦੀ ਕੋਈ ਗੱਲ ਕੋਈ
ਗੁੱਸਾ ਨਾ ਕਰ।
ਉਹ ਕੋਈ ਸਹੀ ਹੈ, ਸਹੀ ਹੈ, ਸਹੀ ਹੈ, ਲਗਾਓ ਲਗਾਓ, ਸਹੀ ਹੈ,
ਇਹ ਚ ਇੱਕ ਰੁਪਿਆ ਲੱਗੇ ਚਾਹੇ ਮੰਡੀ ਹੈ। ਚਾਰ ਲੱਖ ਮੰਗ, ਤੇਰਾ ਧਨ ਹੈ, ਕੋਈ ਗੁੱਸਾ ਨਹੀਂ।
ਸਹੀ ਹੈ। ਆਪ ਕੋਈ
ਕਿਉਂ ਜੀ?
ਗੁੱਸਾ ਦੀ ਗੱਲ ਕੋਈ ਨਹੀਂ ਯਾਰ, ਮੇਲਾ
ਸਹੀ ਗੱਲ ਹੈ।
ਦੇਣੇ ਕਿੰਨੇ ਦੇ
ਹੈ।
ਨਹੀਂ ਨਹੀਂ, ਗੁੱਸਾ
ਨੇ? ਇੱਕ ਬਣੋ ਜੋ ਮਾਲਕ, ਇੱਕ ਬਣ ਜੋ, ਸਾਰੇ ਨਾ ਬੋਲੋ। ਤੂੰ ਤਾਂ ਸਾਰੇ ਪੈ ਗਏ ਮੇਰੇ ਗੱਲ, ਮੈਂ ਇਕੱਲਾ ਰਹਿ ਗਿਆ।
ਮੈਂ ਰਹੇ ਹੋ,
ਕੋਈ ਸਾਡਾ ਬੰਦਾ ਬੋਲਦਾ?
ਮੈਂ ਰਹੇ ਹੋ, ਲੈ ਇੱਕ
ਇੱਕ ਵੀ ਬੁਲਾ ਕੇ ਦਿਖਾਈ ਤੂੰ। ਮੇਰੇ ਨਾਲ ਵੀਡੀਓ ਬਣਾਉਂਦੇ ਨੇ, ਤੂੰ ਇੱਕ ਨੂੰ ਬੁਲਾ ਦੀ, ਦੇਖਾਂ ਜਮਾ ਨਹੀਂ ਬੋਲਦੇ ਵਿਚਾਲੇ ਉਹ। ਦੱਸ ਕਿੰਨੇ ਦੇਣੇ ਨੇ?
ਪਚਵੰਜਾ ਦੇ ਲਈ
ਪਚਵੰਜਾ ਹਜ਼ਾਰ ਦੇ।
ਇੱਕ ਘੱਟ ਚਾਲੀ ਦੇ ਦਿੰਨੇ, ਪੂਰੇ ਚਾਲੀ ਦੇ ਦਿੰਨੇ। ਹੁਣ ਦੱਸ ਕੀ ਕਰਾਂ?
ਵੇਚਣੇ ਨਹੀਂ ਪਹਿਲੇ ਕੀਤਾ।
ਹੈਂ,
ਠੀਕ ਹੈ।
ਵਜਨ ਵੀ ਨਹੀਂ ਇੰਨਾ, ਕਿਹੜੇ ਖਾਤੇ ਪਾਉਂ ਮੈਂ? ਇੱਕ ਬੱਚਾ ਹੈ ਆ ਬਸ।
ਠੀਕ ਹੈ ਬੱਚੇ।
ਰੰਗ ਕਿੰਨੇ ਸੋਹਣੇ ਹੈ।
ਰੰਗ ਨੂੰ ਛੱਡ, ਰੰਗ ਤੂੰ ਜਮਾਂ ਹੀ ਪੀਲਾ ਕਰ ਦੇ, ਫੇਰ ਦੇ, ਕਾਲਾ ਕਰ ਦੇ।
ਰੰਗ ਨੂੰ ਕੋਗੇ ਮੈਂ ਛੱਡੀਏ,
ਹਾਂ,
ਰੰਗ ਤਾਂ ਤੂੰ ਉਤਾਰ ਦੂਗਾ ਜਾ ਕੇ।
ਨਾ ਨਾ, ਰੰਗ ਰੁੰਗ ਦੀ ਛੱਡ ਗੱਲ, ਰੰਗਾਂ ਨੂੰ ਕੋਈ ਨਹੀਂ ਪੁੱਛਦਾ, ਗੁਣ ਚਾਹੀਦੇ ਨੇ। ਰੰਗ ਨੂੰ ਕੀ ਕਰੇਗਾ ਜੇ ਸੋਹਣੀ ਜਨਾਨੀ ਨੂੰ ਕੀ ਕਰੇਗਾ ਜੇ ਰੋਟੀ ਲਾਉਣੀ ਨਾ ਆਈ,
ਅੱਛਾ, ਐ ਗੁਣ ਲੱਭੇਗਾ ਤਾਂ ਅੱਖਾਂ ਹੀ ਫਿਰ ਲਾਲ ਨੇ, ਐ ਤਾਂ ਲੱਭਣ ਲੱਗ ਗਿਆ ਤਾਂ।
ਹਾਂ,
ਭੁੱਖਾ ਹੀ ਮਰੇਂਗਾ ਤੂੰ ਢਿੱਡੋਂ, ਕੀ ਕਰੇਗਾ ਸੋਹਣੀ ਨੂੰ?
ਰਾਜੂ, ਉਹ ਡਾਇਲੋਗ ਮਾਰ।
ਰੋਟੀ ਨਹੀਂ ਲੱਗਦੀ।
ਉਹ ਉਹ ਕਹਿਣਾ ਵੋਟੀ ਸੋਹਣੀ ਪਰ ਅੱਖੋਂ ਕਾਣੀ, ਉਹ ਉਹ ਦੱਸ ਇਹਨੂੰ।
ਹਾਂ, ਵੋਟੀ ਹੋਵੇ ਸੋਹਣੀ, ਕਹਿੰਦਾ ਹੋਵੇ ਅੱਖੋਂ ਕਾਣੀ, ਤਣਦੀ ਫਿਰੇ ਤਾਣੀ, ਫਿੱਟ ਆ ਗਈ ਮੁੰਡੇ ਦੇ ਕਹਾਣੀ। ਦੱਸ ਕੀ ਕਰੂਗਾ?
ਉਹ ਗੱਲ ਕਰਦਾ ਏ।
ਕਹਾਣੀ ਇਹ ਪਸੰਦ ਆ ਗਈ ਮੁੰਡੇ ਦੇ, ਦੱਸ ਕੀ ਕਰੇਗਾ ਬਾਈ? ਹੁਣ ਕੀ ਕਰੀਏ?
ਕੀ ਕਰੀਏ ਦੱਸੋ ਤੁਸੀਂ।
ਦੇਣੇ ਦੇ ਦੇ ਯਾਰ, ਮੈਂ ਪਕਾਈ ਨਹੀਂ ਕੁੱਟਦਾ ਹੈ।
ਇਨ ਇਨੇ ਨਹੀਂ ਦੇਣੇ, ਇਨੇ ਦੇਣੇ
ਕਿੰਨੇ? ਉਰੇ ਆ, ਪਰਲੇ ਪਾਸੇ ਚੱਲ ਜਾ, ਖਰਚਾ ਲੈ ਵੀ ਮਰ ਜਾ, ਵੀਡੀਓ ਕੱਟ ਦੇ ਰੋ ਹੈ।
ਕੱਲੇ ਕੱਲੇ ਲੈ ਕੇ ਜਾ ਕੱਲੇ।
ਹੁਣ ਤੇਰੀ ਮਰਜ਼ੀ, ਕੱਚੀ ਨਾ ਪਾਈ ਅਰਜੀ, ਪੱਕੀ ਉਹ ਪਾ ਦੀ ਜਿਹੜਾ ਫੈਸਲਾ ਹੋ ਜੇ।
ਕਰੋ ਪਕੜ ਲੈ।
ਲੈ ਦੇਣੇ ਨੇ ਦੇਈ ਛੋਟੇ ਵੀਰ, ਮੈਂ ਤੇਰਾ ਦੋਖੀ ਨਹੀਂ।
ਇਹਨੇ ਕਰਮੋ
ਅੱਲਾ ਫੜ ਦਿੱਤੇ ਤੇਰੇ ਵੇਚ ਤੇ ਬਿਆਲੀ ਹਜ਼ਾਰ
ਇਹਨੇ ਕਰਮੋ ਇਹਨੇ
ਦੇ ਦੇ।
ਛੱਡ ਦੇ ਥੋੜਾ।
ਹੈ, ਮੰਨ ਲੈ ਟਾਈਮ ਹੈ, ਕਹਾਣੀ ਅਗਲਾ ਟਲ ਜੂ।
ਨਹੀਂ ਟਲਦਾ।
ਨਾ ਇਹ ਤੂੰ ਛੱਡ ਗੱਲਾਂ, ਮਾਲ ਵਾਲਾ ਉਤਰਿਆ, ਮਾਲ ਵਾਲਾ ਉਤਰਿਆ।
ਇੱਥੇ ਵੀ
ਓਏ ਓ ਰਿਆ,
ਚਾਰਾਂ ਹੀ ਹੱਥ ਨੇ।
ਓ ਰਿਆ,
ਗਿਆਰਾਂ ਗਿਆ।
ਇਹ ਬਹੁਤ ਰੁਪਈਏ ਨੇ, ਮੰਨ ਲਓ।
ਨਹੀਂ ਨਹੀਂ ਨਹੀਂ, ਇੰਨੇ ਤਾਂ ਕੀ ਆਂਦਾ, ਦਸ ਗਿਆਰਾਂ ਹਜ਼ਾਰ ਦਾ ਕੀ ਆਂਦਾ, ਕੁਛ ਨਹੀਂ।
ਤੂੰ ਪੰਤਾਲੀ ਦੀ ਝਾਕ ਨਾ ਕਰ, ਬੱਚੇ ਨਹੀਂ ਵਿਕਣੇ।
ਮੇਰੀ ਗੱਲ ਸੁਣੋ, ਨਾ ਕਰੀਏ ਇੱਕ ਤਾਂ ਆਪਾਂ ਚਾਰ ਵੇਚੀਏ, ਇੱਕ ਸਾਡੇ ਸਾਰੇ ਇਕੱਠੇ ਹੀ ਵਿਕਦੇ ਆ, ਫਿਰ ਚਾਰਾਂ ਪਿੱਛੇ ਕੀ ਹੈ?
ਉਹ ਵੀ ਵੇਚ ਦਾਂਗੇ, ਉਹ ਵੀ ਵੇਚ ਦਾਂਗੇ।
ਇਹ ਫਿਰ ਇਕੱਠੇ ਹੀ ਵੇਚਾਂਗੇ ਅਸੀਂ, ਇੰਨੇ ਤਾਂ ਨਹੀਂ ਦੇਣੇ।
ਲੈ ਫੜ, ਬਸ ਵੇਚ, ਬਸ ਵੇਚ, ਵੇਚ ਤੇ। ਹੁਣ ਇਮਾਨਦਾਰੀ ਤੋਂ ਨਹੀਂ
ਕਿੰਨੇ ਦੇ?
ਆ ਰਾਜੂ।
ਤੇ ਚਾਲੀ ਦੇ
ਪੰਜਾਹ ਹਜ਼ਾਰੋਂ ਘੱਟ ਦੇਣੇ ਹੀ।
ਬਸ ਸੈਂਡ ਤੇ ਆ ਗਿਆ।
ਜਮ ਐਂਡ, ਜਮ ਐਂਡ।
ਦੇਣੇ ਨੇ ਚੱਕ ਪੰਤਾਲੀ ਦੇ ਹੋ ਗਏ ਬਸ।
ਹਾਂ
ਉਹ ਨਹੀਂ ਰਾਜੂ,
ਬਸ ਹੁਣ ਚੁੱਪ ਕਰ ਜਾ, ਹੁਣ ਚੁੱਪ ਕਰ ਜਾ।
ਠੀਕ ਆ
ਤੇਰੀ ਗੱਲ ਤੇ ਮੈਨੂੰ ਤਰਾਰਾ ਆ ਗਿਆ ਨਾ। ਉਹ ਕਿਉਂ ਭਜਾਉਣੇ ਗਾਹਕ ਨੂੰ?
ਪੈਂਦਾ ਸਾਰਾ ਪੈਂਦਾ, ਇੰਨੇ ਪੈਸੇ ਪੈਸੇ ਮਾਰੇ ਕੀ ਹੈ ਹੈ ਕੀ ਇਹਨਾਂ ਕੰਮ ਚ ਕੀ ਗਲਤ ਹੈ?
ਹਾਂ, ਬਸ ਸਹੀ ਗੱਲ ਹੈ। ਕੀ ਹੈ, ਕੀ ਫਾਇਦਾ?
ਬਸ ਉਹ
ਦਸ ਗਿਆਰਾਂ ਹਜ਼ਾਰ ਦੀ ਪੱਟੀ ਦਾ ਨਾਰਮਲ ਪਿੰਡਾਂ ਚ ਉੱਥੇ ਮਿਲ ਜਾਂਦਾ ਤੇ ਕਿਰਾਇਆ ਭਾੜਾ ਲਾ ਕੇ ਵੀ ਜਾਈਏ, ਅੱਗੋਂ ਵੀ ਲਾ ਕੇ ਜੇ ਫਾਇਦਾ ਕੀ ਖੱਟਿਆ ਕੀ ਉਹ ਚ?
ਹਾਂ ਮਿਲਦੇ ਬਸ, ਉਹ ਹੋ ਗਏ, ਬਸ ਹੋ ਗਏ।
ਸਾਨੂੰ ਪਤਾ ਨਾਲ ਤੈਨੂੰ ਪਤਾ ਇਸ ਚੀਜ਼ ਦਾ, ਮੰਡੀਆਂ ਘੁੰਮੀ ਜਾਂਦੇ ਇੰਨਾ ਟਾਈਮ ਹੋ ਗਏ।
ਦੇ ਦੇ।
ਇੱਥੋਂ ਹੀ ਬੜਾ ਲਾ ਕੇ ਜਾਈਏ, ਅੱਗੋਂ ਹੀ ਬੜਾ ਲਵਾਈਏ।
ਸੌ ਨਾ ਖਾ।
ਨਹੀਂ ਦੇਣਾ, ਪਚਾਸ ਦੇ ਦੇਣੀ ਹੈ ਪੂਰੀ, ਪਚਾਸ ਦੇਣੀ ਹੈ।
ਨਹੀਂ ਵਿਕਦੇ ਪੰਜਾਹ ਦੇ, ਨਹੀਂ ਵਿਕਣੇ, ਨਹੀਂ ਵਿਕਣੇ ਵੀਰੇ, ਹੌਲੇ ਨੇ।
ਨਹੀਂ ਨਹੀਂ।
ਸਾਢੇ ਬਾਰਾਂ ਦੇ ਕਿੱਥੇ ਪਾ ਦੇਂਗਾ ਬੱਚੇ ਨੂੰ ਇਹਨੂੰ ਤੂੰ?
ਚਲੋ ਫਿਰ ਇੱਕ ਰੇ ਕਰਦੇ।
ਕਿਉਂ ਮੇਰੇ ਯਾਰ ਗੱਲ ਕਿੱਥੇ ਜਾਂਦੀ ਹੈ ਤੂੰ?
ਇੱਕ ਮਿੰਟ ਰੁਕ।
ਖੜੋ ਮੁੰਡਿਆ, ਚੌੜੇ ਹੋ ਜੇ ਲੈਣੇ ਨੇ, ਜੱਗਰੇ ਕਰ ਦੇਣਾ ਤੈਨੂੰ। ਕਿਉਂ ਤੈਨੂੰ ਡਰ ਹੈ? ਰੁਪਈਏ ਦੇਣੇ ਨੇ, ਚੋਰੀ ਦੇ ਲਵੇਂਗਾ?
ਉਹ ਚੋਰੀ ਲੈਣ।
ਕਿਉਂ ਡਰਦਾ? ਤੈਨੂੰ ਮਾਰ ਨਹੀਂ ਪਵਾਉਂਦਾ ਮੈਂ। ਐਡੀ ਦੂਰੋਂ ਕਿਰਾਇਆ ਲਾ ਕੇ ਆਏ ਐ, ਗਰੀਬ ਆਦਮੀ ਐ ਤੂੰ।
ਇਹ ਜੇ ਕਿਰਾਂ ਵਕਤ ਖੁੰਝ ਜੇ ਮੁੜ ਕੇ ਵੇਲਾ ਨਹੀਂ ਹੱਥ ਆਉਂਦਾ।
ਕਦੇ ਨਹੀਂ ਆਉਂਦਾ। ਆ ਬੰਦਾ ਆ ਤੇਰੇ ਸਾਹਮਣੇ ਆ ਬੈਗ ਟੰਗੀ ਖੜਾ ਹੈ, ਇਹ ਲੈ ਕੇ ਜਾਣਾ ਹੈ।
ਕੁਲਦੀਪ ਮਾਨਕ ਨੇ ਕਹਿਤੀ, ਕਹਿੰਦਾ ਇੱਕ ਵਾਰੀ ਲੰਘਿਆ ਬੇੜਾ ਮੁੜ ਕੇ ਹੱਥ ਆਉਂਦਾ ਨਹੀਂ।
ਸਾਢੇ ਦਸ ਲੱਗ ਗਏ ਤੋਂ ਬਾਅਦ ਅੱਠ ਹੀ ਲੱਗਦਾ ਸੀ।
ਹਾਂ ਨਾ ਕਿਉਂ ਲੈ ਜਾਏਗਾ ਵਾਪਸ?
ਵਾਪਸ ਦੇ ਜਾਂਗੇ, ਟਿੱਕੀ ਫਸੀ ਥੋੜੀ ਹੈ।
ਆਏ ਆ ਮੰਡੀ ਆਪਾਂ ਦੋ ਰੁਪਏ ਖੱਟਾਂਗੇ।
ਸੋਚ ਪਈ ਹੈ ਤੇਰਾ ਕੀ ਕਰਾਂ, ਵਾਪਸ ਲੈ ਕੇ ਜਾਣੀ ਹੈ।
ਪਰਸੋਂ ਮੈਂ ਲੇਲੇ ਉਹੀ ਲਟਾਇਆ ਮੰਡੀ 'ਚ ਪੱਚੀ ਪੱਚੀ ਸੌ ਨੂੰ ਐਡੇ ਐਡੇ ਗੁੱਲੇ। ਭੈਣ ਦਾ ਘਰ ਦਾ ਮਾਲ ਤੇ ਕੀ ਹੁੰਦਾ, ਦੋ ਰੁਪਏ ਆਪਣੇ ਕੰਮ ਆ ਗਏ।
ਕੀ ਹੁੰਦਾ
ਹੋਰ ਸੂਪੀਆਂ ਭੇਡਾਂ ਵਾਧੂ ਸੂਣ ਲੱਗ ਰਹੀਆਂ ਨੇ।
ਆ ਭਾਈ ਇਹ ਬਾਹਰ ਬਾਹਰ ਦੇ ਲੈਣ ਵਾਲਾ ਹੈ।
ਕੱਲ ਲੱਖੇ ਨੂੰ ਪੁੱਛ, ਵੀਡੀਓ ਬਣਾ ਕੇ ਆਇਆ ਮੇਰੀਆਂ ਦੀ।
ਬਸ ਹੋ ਗਿਆ ਪੰਤਾਲੀ ਦਾ ਬਸ ਹੋ ਗਿਆ ਬਸ।
ਹੋਇਆ ਕੋਈ ਨਹੀਂ ਭਈਆ, ਇਹਨੇ ਨਹੀਂ ਦੇ।
ਪੈਸੇ ਲੈ ਲੈ,
ਉਹ ਛੱਡ ਦੇ ਰਾਜੂ।
ਬਸ ਛੱਡ।
ਖੜ ਜਾ ਓਏ,
ਉਹ ਭਾਈ ਅਗਲੇ ਪਾਸੇ ਤੇ ਕਿਵੇਂ ਖੜਾ ਮੈਂ?
ਚੁੱਪ ਕਰ ਜੀ।
ਆਪ ਲੈ ਲਈ ਐ ਹੈ ਆ ਲੈਂਦਾ ਹੀ ਨਹੀਂ ਹੈ, ਲੈ ਲੈ।
ਮੈਂ ਲੈ ਲੂੰਗਾ, ਮੈਂ ਲੈ ਲੂੰਗਾ, ਮੈਂ ਇੱਥੇ ਖੜ, ਮੈਂ ਲੈ ਲੂੰਗਾ, ਮੈਂ ਲੈ ਲੂੰਗਾ ਯਾਰ।
ਧੱਕੇ ਨਾਲ ਰਾਜੂ, ਧੱਕਾ ਨਾ ਕਰੇਗਾ, ਪਰੇ ਜਾ, ਧੱਕਾ ਨਾ ਕਰੇਗਾ, ਰੇਚੀ ਤੇ ਧੱਕਾ ਨਹੀਂ ਹੁੰਦਾ।
ਇੱਧਰ ਆ। ਮੈਂ ਐ ਕਰੀ ਬਈ ਪੰਤਾਲੀ ਹਜ਼ਾਰ ਪੰਜ ਸੌ ਦੇ ਹੋ ਗਏ, ਬਸ
ਆ ਜਾ।
ਨਹੀਂ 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 ਦੇ।
ਹੋ ਗਏ, ਹੋ ਗਏ।
ਹੂੰ ਨਹੀਂ ਨਹੀਂ, ਆ ਲੈ
ਲੈ ਪੈਸੇ ਦੇ, ਪੈਸੇ ਪਾ, ਉਹਰੇ ਪੈਸੇ ਪਾ, ਕੁੜੀ
ਲੈ
ਪੈਸੇ ਪਾ ਦੇ। ਮੈਂ ਕਹਿੰਦਾ ਓ ਪੰਤਾਲੀ ਹਜ਼ਾਰ ਪੰਜ ਸੌ ਦੇ
ਯਾਰ। ਨਹੀਂ ਨਹੀਂ
ਦੇਣ ਨੂੰ ਤਿਆਰੀ ਨਹੀਂ।
ਨਹੀਂ ਦੇਣੀ, ਨਹੀਂ ਦੇਣੀ, ਨਹੀਂ ਦੇਣੀ।
ਦੇਊਗਾ ਨਾ ਲੈ ਫਿਰ।
ਸਹੀ ਗੱਲ ਹੈ। ਇਹ ਵੀ ਅਗਲੇ ਦੇ ਪਿੱਛੇ ਪਿੱਛੇ
ਹਾਂ ਹੋਰ ਨੂੰ ਵੇਚ ਦੂੰਗਾ ਹੁਣ ਕੱਲੇ ਨੂੰ ਤੂੰ।
ਸਾਡੇ ਇੰਨੇ ਨੇ ਤਾਂ ਇਕੱਠੇ ਵਿਕੀ ਜਾਂਦੇ ਐ, ਚਾਰ ਦੇ ਕੇ ਸਾਡਾ ਫਾਇਦਾ ਕੀ ਹੈ?
ਹੁਣ ਮੈਂ ਕੀ ਕਰਾਂ ਭਈ, ਮੈਂ ਤਾਂ ਬਥੇਰੇ ਸਾਈਡ ਚੱਕਤੀ।
ਤੁਸੀਂ ਸਹੀ ਹੈ, ਅਸੀਂ ਆਪਦੀ ਜਗ੍ਹਾ ਸਹੀ ਹੈ, ਫਿਰ ਐਵੇਂ ਘਾਟਾ ਖਾ ਕੇ ਦੇਣ ਦਾ ਤਾਂ ਕੋਈ ਤੁਕ ਹੈ?
ਹੁਣ ਉਹ ਤਾਂ ਭੱਜ ਗਿਆ ਜਿਵੇਂ ਮਖਿਆਲ ਦੀਆਂ ਮੱਖੀਆਂ ਲੜਦੀਆਂ ਹੁੰਦੀਆਂ ਨੇ।
ਰੰਗ ਦੇਖ ਕੇ ਠੇਰ ਲਗਾਉਂਦਾ ਬੰਦਾ ਮੰਡੀ ਤੇ ਹੈਗੇ।
ਆ ਗਿਆ ਮੇਰੇ ਤੂੰ
ਆ ਜਾ
ਆ ਗਿਆ, ਤੇਰੇ ਕੋਲ ਹੀ ਆ ਮੈਂ।
ਆ ਜਾ, ਆ ਬੱਚੇ ਨੇ ਪਰੇ ਹੋਈ।
ਕੀ ਕਰਨਾ ਹੈ? ਬੱਚੇ ਹੁਣ ਮੈਂ ਤੈਨੂੰ ਉੱਠ ਲਈ ਹੁਣ ਬੱਚਾ ਫਿਰ ਕੀ ਕਰੂੰਗਾ?
ਉੱਠਦਾ ਵਗ ਗਿਆ ਤੇਰਾ, ਵੇਚਤਾ ਤੇ ਵਿਕ ਗਿਆ, ਉੱਠਦਾ
ਅਗਲੀ ਵਿੱਚ ਉਹ ਨਹੀਂ ਕਿਤੇ
ਹੋ ਗਿਆ
ਨਹੀਂ ਕੋਈ ਨਹੀਂ। ਆ ਜਾ
ਹੋ ਗਿਆ। ਉਹ ਮੈਂ ਨਹੀਂ ਲੈਂਦਾ ਦੋ ਸੌ। ਉਹ ਮੈਂ ਨਹੀਂ ਲੈਂਦਾ ਰਾਜੂ, ਫੜਾ ਦੇ, ਮੈਂ ਨਹੀਂ ਲੈਂਦਾ।
ਤੂੰ ਲੈ ਲੈ ਦੋ ਸੌ ਤਾਂ ਤੁਹਾਡਾ ਹੀ ਹੈ।
ਉਹ ਨਹੀਂ ਲੈਂਦਾ ਯਾਰ।
ਤੇਰੇ ਨਾਲ ਜ਼ਿਆਦਾ ਚੰਦਰ ਆਏ
ਉਹ ਬੰਦੇ ਦਾ ਮੈਂ ਇਮਾਨਦਾਰੀ ਥੋੜੀ ਰੱਖੂੰਗਾ, ਨਹੀਂ ਸਾਈ ਮੋੜੂੰਗਾ।
ਰਾਜੂ ਤੈਨੂੰ ਹਨੂੰਮਾਨਗੜ੍ਹ ਵਾਲੇ ਯਾਦ ਬਹੁਤ ਕਰਦੇ ਅੱਗੇ ਇਸ ਮੰਡੀ ਦਾ ਨਹੀਂ ਹੁੰਦਾ।
ਚਲਾਇਆ ਸਰ।
ਕਿਹੜੀ ਤੇ? ਰੋੜਾਂ ਵਾਲੀ ਤੇ। ਬੰਦਾ ਫੋਨ ਕਰਨ ਨੂੰ ਹਟ ਗਿਆ ਮਾਲਕ ਜਦ ਮੰਡੀ ਚੱਲ ਪਈ।
ਹਾਂ
ਬੰਦਾ ਮਾੜਾ ਹੈ।
ਜਾਂ ਮੰਡੀ ਚੱਲ ਵੀ ਫੋਨ ਕਰਨ ਨੂੰ ਹਟ ਗਿਆ, ਆਪਾਂ ਕਿਵੇਂ ਜਾਵਾਂਗੇ? ਬਿਨਾਂ ਫੋਨ ਤੋਂ ਤਾਂ ਜਾਂਦੇ ਨਹੀਂ।
ਬਿਲਕੁਲ ਸਹੀ ਹੈ।
ਓਏ ਆ ਜਾ,
ਹੋਰ ਲੱਗ ਰਿਹਾ।
ਐ ਕਿਵੇਂ ਲੱਗ ਜੂ ਯਾਰ ਸਾਡੇ ਉੱਤੋਂ ਦੀ, ਜਾਂ ਸਾਡਾ ਸੌਦਾ ਚੱਲਣ ਲੱਗ ਰਿਹਾ ਹਜੇ ਕਿਹੜਾ ਅਸੀਂ ਬਾਗੇ ਮੈਦਾਨ ਛੱਡ ਕੇ ਆਵੇ। ਫਿਰ ਉਰੇ ਮੈਂ ਹੀ ਖੜਾ ਬੱਚਿਆਂ ਦੇ ਸਿਰ ਤੇ।
ਹਾਂ ਯਾਰ, ਹਾਂ ਐਂ ਥੋੜਾ ਹੁੰਦਾ ਯਾਰ,
ਆਵੇ ਕਿਹੜਾ ਫੜਦਾ,
ਐ ਨਹੀਂ ਹੁੰਦਾ।
ਫੜੇ ਕਿਹੜਾ ਫੜਦਾ? ਚੋਰੀਆਂ ਸੌਦਾ ਥੋੜੀ ਹੋਊਗਾ ਵੀਰੇ। ਸੌ ਸੌਦਾ ਨਾ ਕਰ ਲਈ, ਗੱਲ ਵਿਚਲ ਜੂਗੀ।
ਹਾਂ
ਸਾਡੇ ਸਾਹਮਣੇ ਆ, ਮੈਦਾਨ ਦੇ ਵਿੱਚ ਆ, ਚੋਰੀਆਂ ਸੌਦਾ ਨਾ ਕਰ।
ਹਾਂ
ਸਾਡਾ ਸੌਦਾ ਚੱਲੀ ਜਾਂਦਾ। ਜੇ ਅਗਰ ਚੋਰੀਆਂ ਲੈਣਾ ਉਹ ਤੁਹਾਨੂੰ, ਜੇ ਮੈਂ ਚੋਰੀਆਂ ਨੂੰ ਮੈਨੂੰ ਡੰਡ ਲਾਈ। ਜੇ ਤੂੰ ਲੈਣਾ ਤਾਂ ਤੂੰ ਲੈ, ਅਸੀਂ ਬਾਗੇ ਤੂੰ ਲੈ ਲਈ।
ਬਾਬਾ ਇੱਧਰ ਆ ਜਾ।
ਨਹੀਂ ਲੈ ਲੈ, ਜਿਹੜੇ ਨੇ ਲੈਣੇ ਲੈ, ਸਾਨੂੰ ਕੋਈ ਨਾਰਾਜ਼ਗੀ ਨਹੀਂ। ਸਾਡੇ ਉੱਪਰ ਦੀ ਹੋ ਕੇ ਜੇ ਸਾਡਾ ਸੌਦਾ ਚੱਲਦਾ ਅਸੀਂ ਨਹੀਂ ਲੈ ਤੇਰੇ ਉੱਪਰ ਦੀ ਅਸੀਂ ਲਈਏ, ਤੂੰ ਸਾਡੇ ਬੇਵਕੂਫੀ ਹੈ।
ਮੈਂ ਕਿਸੇ ਕਿਸੇ ਤੇ ਲਿਖਿਆ ਬਹੁਤ ਜੋੜੀ ਨਾਲ ਕਿਸੇ ਕੀ ਆ ਇਹ ਹੈਗੇ
ਹੁਣ ਹੋ ਗਿਆ।
ਪਰਾਂ ਲਿਜਾ ਕੇ ਸੌਦਾ ਕਰਦਾ ਉਹ ਬਾਬਾ, ਉਹ ਖੜਾ, ਉਹ ਖੜਾ।
ਬਸ ਬਸ ਉਦਾਂ ਹੀ ਬਾਤ ਕੋਈ ਮਾਰੋ ਸਾਰੋ ਇਕੱਠੋ ਤੇ ਤੋ ਚੱਲ ਲੈ ਸਾਰਾ ਹੋ।
ਆਪਣ ਬੱਕਰੀ ਕਿੰਨੀ ਦੀ ਹੋਏ?
बात है सीधी, इतना मैं भाई जी खोल दिया पचास में थारे पड़तो है तो ले जाओ, यूं करो।
ਮੈਂ ਤਾਂ ਚਾਲੀ ਚ ਪਰਤਾ ਨਹੀਂ, ਤਾਂ ਆ ਲੈਂਦਾ ਖੜਾ ਆ ਵੇਚਾਂ ਆ ਦਵਾਈ ਜਾਂਦਾ ਹੈ। ਮੈਂ ਤਾਂ ਦੋਨਾਂ ਚ ਪਰਤਾ ਹੈ ਨਹੀਂ, ਆ ਤਾਂ ਮੇਰੇ ਨਾਲ ਹੈ। ਮੈਂ ਕਿਹਾ ਚੱਲ ਅਗਲੀ ਦਾਲ ਰੋਟੀ ਬਣ ਗਈ ਤੇ ਦੁਬਾਰੇ ਬੰਦੇ ਚ ਵਾਪਸ ਆ ਜਾਣ।
ਸਾਡੀ ਪਕਾਈ ਦਾ ਮੁੱਲ ਘੰਟਾ ਹੀ ਜਾਂਦਾ ਹੈ। ਅਸੀਂ ਐਨ ਟੁ- ਟੁੱਕ ਕੇ ਸੌਦਾ ਗੁੱਲੀ ਵਾਂਗੂ ਘੜ ਦਿੰਦੇ ਆ, ਫਿਰ ਇਹੋ ਜਿਹਾ ਬਾਬਾ ਪਿੱਛੋਂ ਲੈ ਕੇ ਪਾਰ ਜਾਂਦਾ ਹੈ।
ਸਹੀ ਹੈ।
ਹਾਂ, ਅਗਲੇ ਦੀ।
ਨਾਲੇ ਸਾਡੀ ਦਲਾਲੀ ਗਈ, ਨਾਲੇ ਅਗਲੇ ਦੀ ਗਈ, ਪਕਾਈ ਸਾਡੀ ਗਈ।
ਮੁਕਾਈ ਸਾੜੀ ਗਈ।
ਅਗਲਾ ਕਹਿੰਦਾ ਰਾਜੂ ਨੇ ਇੰਨੇ ਲਾਤੇ ਤੇ ਆ ਫੜ ਪੰਜ ਸੌ ਵੱਧ ਸਾਤੋਂ ਤੂੰ ਹੀ ਲੈ ਲੈ।
ਹਾਂ
ਆਹ ਗੇਮਾਂ ਚੱਲ ਪਈਆਂ।
ਇਹ ਬਾਹਰ ਦੇ ਬੰਦੇ ਆ, ਕੁਛ ਇੱਜ਼ਤ ਮਾਣ ਕਰਿਆ ਕਰੋ ਬੰਦਿਆਂ ਦਾ।
ਹਾਂ,
ਇਹ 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 ਬੰਦੇ ਨੇ ਬੰਦੇ ਇੱਥੇ ਨਾ ਆਏ ਨਾ ਤੇ ਕੰਮ ਕਿੱਥੇ ਚੱਲੂਗਾ?
ਇੱਕ ਕਹਿਣ ਦੀ ਮਿਸਾਲ ਹੈ ਮੇਰੀ, ਤੇਰੀ ਪਿੱਛੇ ਨਹੀਂ ਗੱਲ, ਉਹ ਕਹਿਣ ਦੀ ਮਿਸਾਲ ਆ ਗਈ ਗੱਲ ਦੀ। ਤੂੰ ਨਹੀਂ ਤੇਰਾ ਭਾਈ ਕੋਈ ਹੋਰ ਲੈ ਜੂ, ਸੁਣੀ ਜਾਂਦਾ ਚੁਪਕਾ ਬਿੱਲੀ ਵਾਂਗੂ ਖੜਾ।
ਹੋਰ।
ਹਾਂ ਓਏ ਤੂੰ ਇੱਜ਼ਤ ਕਰ ਕਿਸੇ ਇਸ ਇਨਸਾਨ ਦੀ, ਇੱਜ਼ਤ ਕਰ, ਹੈ ਇੱਜ਼ਤ ਕਰ।
ਹਾਂ ਹਾਂ ਹਾਂ,
ਇੱਜ਼ਤ ਹੀ ਕਰੀ ਜਾਂਦੇ ਆ।
ਦਿੰਦਾ ਨਹੀਂ, ਦਿੰਦਾ ਨਹੀਂ, ਉਹਦਾ ਹੱਥ ਕਰ ਵੇਚ ਤੇ ਬਸ।
ਲੈ ਵੀਰੇ ਲੈ। ਹਾਂ
ਚਾਹੇ ਮੈਨੂੰ ਪੱਲਿਓਂ ਉਹ ਨਹੀਂ ਦਊ ਨਾ ਪੰਜ ਸੌ ਰੁਪਇਆ, ਮੈਂ ਭੁਗਤ ਕੇ ਜਾਊਂ ਤੈਨੂੰ। ਉਹ ਤੋਂ ਸਾਢੇ ਪੰਤਾਲੀ ਦਵਾਉਂ, ਛਿਆਲੀ ਹਜ਼ਾਰ ਦੇ ਬੱਚੇ ਵੇਚਤੇ।
ਹਾਂ,
ਹੁਣ ਤੂੰ ਹੁਣ ਜਾ ਬਸ, ਹੁਣ ਫੜਾ, ਹੁਣ ਨਹੀਂ ਖੜਦੇ ਬਾ,
ਨਹੀਂ ਭਾਈ, ਹੁਣ ਕਾਹਨੂੰ ਜਿੱਦ ਕਰੀ ਜਾਂਦਾ? ਦੇ ਦੇ ਯਾਰ, ਛਿਆਲੀ ਯਾਰ
ਬਸ
ਹੁਣ ਖੜਦੇ ਨੀ।
ਥੋੜਾ ਹੀ
ਠੀਕ ਹੈ ਯਾਰ, ਆਉਣੀ ਆ।
ਹੁਣ ਤੂੰ ਇਕੱਠੇ ਵੇਚ, ਖੁਸ਼ ਹੈ?
ਹਾਂ
ਹੁਣ ਇਕੱਠੇ ਵੇਚ,
ਖੁਸ਼ ਹੈ।
ਹਾਂ ਹਾਂ, ਹੁਣ ਇਕੱਠੇ ਵੇਚ ਬਾਈ ਜੀ।
ਹੁਣ ਇਕੱਠੇ ਵੇਚ ਬਾਈ, ਮੈਂ ਨਹੀਂ ਖੜਦਾ ਉਰੇ।
ਹਾਂ, ਜਿਹਨੂੰ ਮਰਜ਼ੀ, ਬਿਲਕੁਲ ਸਹੀ ਗੱਲ।
ਹੁਣ ਜਿਹਨੂੰ ਮਰਜ਼ੀ ਦੇ ਇਕੱਠੇ। ਸਾਡੀ ਪਕਾਈ ਗਈ, ਇੱਕ ਰੁਪਿਆ ਨਹੀਂ ਤੇਥੋਂ ਲੈਂਦੇ ਅਸੀਂ ਸਾਡੀ ਪਕਾਈ ਦਾ।
ਹਾਂ,
ਗਿਆ ਜਿਹੜਾ ਗਿਆ, ਵੇਚ ਲੈ ਇਕੱਠੇ।
ਬਸ ਠੀਕ ਹੈ।
ਹੋਰ
ਸਹੀ ਹੈ, ਸਹੀ ਹੈ।
ਸਹੀ ਨਹੀਂ, ਸਹੀ ਹੈ, ਸਹੀ ਹੈ, ਬਸ ਸਹੀ ਹੈ।
ਦੱਸ ਕੀ ਕਰੀਏ ਯਾਰ, ਅਸੀਂ ਗਲਤ ਸੌਦਾ ਕਰਦੇ ਹੀ ਨਹੀਂ ਹੈਗੇ।
ਹਾਂ।
ਦੁਨੀਆ 'ਚ ਖੜਨ ਵਾਲੇ ਇਨਸਾਨ ਆ ਅਸੀਂ, ਸਾਡੀ ਤਾਂ ਇੱਜ਼ਤ ਹੀ ਨਾ ਕੋਈ ਕਰੀ ਕਰੀ ਤੈਂ।
ਮਾਲ ਮੁੱਲ ਨੇ ਬੰਦੇ ਨੇ ਜ਼ਿਆਦਾ ਪੈਸਾ ਲਾਤਾ, ਬਾਹਰ ਦਾ ਬੰਦਾ ਹੈ।
ਯਾਰ ਇੱਕ ਮੈਂ ਗੱਲ ਸੁਣ ਸੁਣ ਇੱਕ ਮਿੰਟ, ਰਾਜੂ ਨੂੰ ਕਿਸੇ ਨੂੰ ਦੇਣੇ ਪੈਣਗੇ ਸਾਨੂੰ ਨਾ, ਸਾਡੇ ਪੱਲੇ ਕੀ ਪੈਣਗੇ ਮੈਨੂੰ ਆਹ ਦੱਸ।
ਸੁਣਾ। ਉਹ ਬਰਾਤ ਇਹ ਵੀ ਚਲੋ ਦੋ ਰੁਪਏ ਦੇ ਕੇ ਜਾਊਗਾ, ਜਾਨ ਛੁੱਟ।
ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਇਹ ਤਾਂ ਇੱਥੇ ਜਾਨ ਛੁੱਟ ਗਈ।
ਇਹ ਵੀ ਤਾਂ ਦਊਗਾ ਨਾ ਦੋ ਰੁਪਏ।
ਤੁਸੀਂ ਆਹ ਦੱਸੋ ਇੱਕ ਮਿੰਟ, ਸਾਡੇ ਪੱਲੇ ਕਿੰਨੇ ਪਏ? ਛੋਟੀ ਜਿਹੀ ਗੱਲ ਦੱਸੋ, ਆਹ ਗੱਲ ਤੁਸੀਂ ਦੱਸ ਸਕਦੇ ਹੋ
ਮੈਂ ਤਾਂ ਪੰਜ ਸੌ ਪੱਲਿਓ ਭੁਗਤ ਰਿਹਾ,
ਇਹ ਮੈਂ ਦੱਸਦਾ ਇਹ ਗੱਲ ਤਾਂ
ਯਾਰ। ਨਹੀਂ
ਸਹੀ ਹੈ ਦੀ ਗੱਲ।
ਨਹੀਂ, ਸਹੀ ਹੈ, ਸਹੀ ਗੱਲ ਹੈ।
ਗੱਲ ਮੇਰੀ ਗੱਲ ਮੇਰੀ ਗੱਲ ਸੁਣ, ਆਹ ਬੰਦਾ ਮਹਾਰਾਸ਼ਟਰ ਬਾਹਰ ਦਾ ਬੰਦਾ ਹੈ, ਇਹ ਤੇਰੇ ਕੋਲ ਇੱਥੇ ਲੈ ਕੇ ਜਾਊਗਾ, ਇਹ ਬੰਦਾ ਤੇਰੇ ਤੋਂ ਲੈ ਕੇ ਜਾਊਗਾ, ਅੱਗੋਂ ਮਹਾਰਾਸ਼ਟਰ ਜਾਊਗਾ, ਆਖੀਰ ਛੱਬੀ ਛੱਬੀ ਕਿਲੋ ਦੇ ਰਹਿ ਜਾਣਗੇ।
ਜ਼ਬਾਨ ਕਰਕੇ ਰਾਜੂ ਨਹੀਂ ਭੱਜੂਗਾ ਦੁਨੀਆ 'ਚੋਂ। ਇਹਦੀ ਕੁਛ ਇੱਜ਼ਤ ਕਰਨੀ ਸੀ ਆਪਣੇ ਲਈ, ਫੇਰ ਵੀ ਵਪਾਰੀ ਆਵੇ। ਹਾਂ,
ਆ ਬੰਦੇ ਦੀ ਇੱਜ਼ਤ ਕਰਨਾ, ਬੰਦਾ ਆਇਆ ਪਿਆ ਯਾਰ।
ਹੋਰ ਵੀ ਮਾਲ ਵਿਕਾਉਣਾ ਤੇਰਾ, ਖੜ ਦੋ ਮਿੰਟ, ਲਾ ਦੂੰ ਸੀਮਿੰਟ ਨਾਲ ਕਹੇ ਲਾ ਦਾਂਗੇ ਚੂਨਾ, ਸ਼ਹਿਰ ਦਿਖਾਵਾਂਗੇ ਪੂਨਾ, ਰਾਜੂ ਹੁਰੀ ਭਰਨਗੇ ਜਗੂਨਾ।
ਨਾ ਨਾ ਦਿਖਾਓ ਭਾਈ, ਰੇਟ ਕੋ ਲਗਾਓ, ਆਪਾਂ ਦਿਖਾਇਓ ਭਾਈ।
ਹੈ ਆ ਇਕੱਠੇ ਹੋ ਗਏ ਸਾਰੇ, ਹੈ ਵੱਜ ਗਏ ਢੋਲ ਨਗਾਰੇ, ਵੱਜ ਗਏ ਢੋਲ ਨਗਾਰੇ, ਇਕੱਠੇ ਹੋ ਗਏ ਸਾਰੇ। ਰੇਟ ਨਹੀਂ ਦੱਸਣਾ ਮਟਿਆਰੇ। ਹਾਂ, ਕੀ ਭਾਸ਼ਕ ਵਿਕ ਗਏ ਸਾਰੇ, ਲੈ ਗਏ ਮੰਡੀ ਵਿੱਚ ਨਜ਼ਾਰੇ, ਹਾਕਾਂ ਮਾਰਦੇ ਛੜੇ ਸਾਰੇ।
ਰਾਜੂ ਦੇ ਰੰਗ ਲਿਆ ਰਹੇ ਹਾਂ।
ਹਾਂ ਜੀ, ਮੈਂ ਸੌਦੇ ਤੇ ਖੜ ਕੇ ਹੱਲਣ ਕਿਵੇਂ ਦੂੰ?
ਲੈ।
ਸਾਲਾ ਲੱਖਾਂ ਦਾ ਸੌਦਾ ਮੈਂ ਆਪ ਵੀ ਖਰੀਦਣ ਜਾਣਦਾ।
ਲੈ ਉਹ ਵੀ ਖਾਤਾ।
ਨਹੀਂ, ਖਤ ਖਤਮ ਹੋ ਗਿਆ।
ਖਾਤਾ ਮੈਂ ਬਾਹਰ ਦਾ ਬੰਦਾ ਯਾਰ, ਇਹ ਆਪ ਕੈਸ਼ ਲੈ ਕੇ ਤੁਸੀਂ ਲੋਕਲ ਲੋਗੇ।
ਹਾਂ, ਬਾਹਰਲਾ ਬਾਹਰਲਾ, ਕੋਈ ਨਹੀਂ, ਪਾ ਦੇ ਪਾ ਦੇ ਪਾ ਦੇ।
ਨਹੀਂ, ਖਾਤਾ ਨੰਬਰ ਆਪਣਾ ਚੱਲ ਫੋਨ ਪੇ, ਗੂਗਲ ਪੇ।
ਹੱਥਾਂ ਤੇ ਗਿਰਾ ਦਿਆਂ।
ਸਾਡੇ
ਹਾਂ, ਕਰਾ ਦੇਗਾ ਕਰਾ ਦੇ,
ਕਰਵਾਓ ਫਿਰ,
ਚੱਲਦਾ ਹੈ, ਖਾਤੇ ਬਗੈਰ ਤਾਂ ਕੰਮ ਹੀ ਨਹੀਂ ਆਤਾ।
ਕੋਈ ਬਾਤ ਨਹੀਂ।
ਕਰਵਾਓ, ਨੰਬਰ ਬਤਾਓ।
ਅੱਜ ਕੱਲ ਆਨਲਾਈਨ।
ਖੁਸ਼ ਹੈ ਬਾਈ? ਚੱਲ ਕੋਈ ਨੀ, ਤੈਨੂੰ ਵਾਧਾ ਕਰ।
ਬੱਲਾ ਲੋ।
ਖਾਤਾ ਨੰਬਰ
ਫੇਰ ਗਿਰਾ ਦੇ।
ਸੰਦੀਪ ਪਰ ਮੈਂ ਕਰਵਾ ਦਿਆਂ।
ਰਾਜੂ ਕਿੰਨੇ ਦਾ ਕਰਾਤਾ ਹੁਣ?
ਡਾਕਟਰ ਮੈਂ।
ਹੈ ਜੀ।